ਕਹਿੰਦਾ ਸੇਮ ਸਾਈਜ਼ ਆ ਨੀ ਪਤਲੋ ਤੇਰੇ ਲੱਕ ਤੇ ਨਾ ਬਣਾਓ ਤੇ ਇਹ ਵਾਲੀ ਐਕਸਰਸਾਈਜ਼ ਕਰੋ। ਉਹ ਤੇ ਜੱਟ ਦੇ ਡੋਲੇ। ਉਹ ਡਰਾਈ ਆ, ਨਾਲ ਉੱਥੇ ਗੁਰਬਾਣੀ ਪੜ੍ਹੀ ਜਾਂਦੀ ਆ। ਤੇ ਮੈਂ ਕਿਹਾ ਹੁਣ ਅੱਜ ਹੀ ਕਰਦੇ ਸਟਾਰਟ, ਪਰ ਵਲੌਗ ਬਣਾਇਆ ਕਰਾਂਗੇ 8-10 ਮਿੰਟ ਦੇ। ਜਿਹੜੇ ਤੁਹਾਡੇ ਮਸਲ, ਜਿਸ ਤਰ੍ਹਾਂ ਤੁਸੀਂ ਪਹਿਲੇ ਦਿਨ ਆਏ ਸੀ, ਤੁਸੀਂ ਬਿਜਲੀ ਨਹੀਂ ਲੱਗਦੀ?
ਨਹੀਂ।
ਏਸੀ ਚਲਾ ਦਈਏ?
ਨਹੀਂ।
ਏਸੀ ਨਹੀਂ। ਓ ਬੱਲੇ ਬੱਲੇ। ਨਾਲ ਬੈਟਿੰਗ। ਅੱਛਾ, ਸਾਰਾ ਆਲਰਾਊਂਡਰ ਕਰਾਵਾਂਗੇ। ਬਾਕੀ ਤਾਂ ਆਪਾਂ ਵਰਕਆਊਟ ਕਰਨ ਲੱਗੇ ਆਂ, ਤੁਹਾਨੂੰ ਮਿਲਦੇ ਆਂ ਬ੍ਰੇਕ ਤੋਂ ਬਾਅਦ। ਇੱਥੇ ਰੱਖ, ਕਿਆ ਬਾਤ, ਬਹੁਤ ਵਧੀਆ। ਫੇਰ ਵੇਲਣਾ ਫੜ ਲਓ, ਚਕਲਾ ਫੜ ਲਓ। 25 ਤੇ ਕੈਮਰਾ ਭਾਵੇਂ ਘੱਟ ਮਾਰੋ, ਮੈਂ ਤੇ ਬੋਲੀ ਜਾਣਾ। ਵਾਰਮ ਅਪ ਇਹਦੇ ਵਿੱਚ ਵੀ ਹੋਣਾ ਵਾ, ਇੱਕ ਦਿਨ ਸਾਈਡਾਂ ਲਾਉਣੀਆਂ ਤੇ ਕਰ ਲਓ ਪਹਿਲਾਂ। ਇਹਦੇ ਵੀ 10 ਤੋਂ 15 ਰੈਪੀਟੀਸ਼ਨ ਡਾਊਨ। ਕਹਿੰਦਾ ਸੇਮ ਸਾਈਜ਼ ਆ ਨੀ ਪਤਲੋ ਤੇਰੇ ਲੱਕ ਦੇ ਜੱਟ ਦੇ ਡੋਲੇ ਦਾ। ਅੱਜ ਰੱਬ ਸਭ ਇੱਕੋ ਜਿਹੀਆਂ ਟੀ-ਸ਼ਰਟਾਂ ਪਾਈਆਂ। Welcome to my channel Rana The Rock Health Club. ਪਤਾ ਨਹੀਂ ਆ ਬਾਹਰ ਗਏ ਆ ਕਿ ਵਾਕਿਆ ਨਾ ਜਿਹੜਾ ਆਪਣਾ ਪੰਜਾਬ ਦੇ ਵਿੱਚ ਕਲਚਰ ਆ, ਮੇਲ ਮਿਲਾਪ ਆ, ਇੱਥੇ ਦਾ ਇੱਥੇ ਹੀ ਏ। ਇੰਨਾ ਡਰਾਈ ਧਰਤੀ ਨਾ, ਮੈਂ ਮਾੜਾ ਨਹੀਂ ਕਹਿੰਦਾ, ਪਰ ਡਰਾਈ ਆ। ਨਾ ਉੱਥੇ ਗੁਰਬਾਣੀ ਪੜ੍ਹੀ ਜਾਂਦੀ ਆ ਤੇ ਨਾ ਕੋਈ ਗੱਲ ਤੇ ਨਾ ਕੋਈ ਬਾਤ। ਜਦੋਂ ਦਾ ਮੈਂ ਬਾਹਰ ਗਿਆ, ਤਿੰਨ ਟੂਰ ਲੱਗੇ ਮਹੀਨੇ 'ਚ, ਵਲੌਗ ਵੀ ਬੰਦ, ਪਤਾ ਨਹੀਂ ਕੀ ਬਿਜ਼ੀ ਲਾਈਫ, ਕੀ ਟਾਈਮ ਆ। ਤੇ ਕੋਚ ਸਾਹਿਬ ਕਹਿੰਦੇ, "ਭਾਈ, ਯੂਟਿਊਬ ਆਪਾਂ ਚਲਾ ਨਹੀਂ ਰਹੇ," ਮੁੰਡੇ ਪੁੱਛਦੇ ਆ। ਤੇ ਮੈਂ ਕਿਹਾ ਹੁਣ ਅੱਜ ਹੀ ਕਰਦੇ ਸਟਾਰਟ, ਪਰ ਵਲੌਗ ਬਣਾਇਆ ਕਰਾਂਗੇ 8-10 ਮਿੰਟ ਦੇ। ਅੱਜ ਤੁਹਾਨੂੰ ਤਿੰਨ ਉਸ ਮਹਾਨ ਸ਼ਖਸੀਅਤਾਂ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ। ਦੋ ਜਣੇ ਨਾ ਸੁਣਦੇ ਤੇ ਨਾ ਬੋਲਦੇ। ਇੱਕ ਲੜਕਾ ਸਾਡੇ ਕੋਲ ਅਬਨੋਰਮਲ ਆਇਆ, ਥੋੜਾ ਉਹਦੀਆਂ ਪ੍ਰੋਬਲਮ ਸੀ। ਇੱਕ ਮਹੀਨੇ ਦੇ ਵਿੱਚ ਬਹੁਤ ਵਧੀਆ ਉਹਨੇ ਇੰਪਰੂਵਮੈਂਟ ਕੀਤੀ। ਈਵਨ ਕਿ ਪਹਿਲਾਂ ਟ੍ਰੀਟਮੈਂਟ ਕਰਾਇਆ, ਫਿਜ਼ੀਓਥੈਰੇਪਿਸਟ ਹੋਈਆਂ, ਪਰ ਜਿਮ ਲਾਉਣ ਨਾਲ ਕੀ ਫਾਇਦਾ ਹੋਇਆ? ਸਾਡੇ ਵਿੱਚ ਆਓ, ਤੁਹਾਨੂੰ ਮਿਲਾਉਣੇ ਆ। ਆ ਪੁੱਤ ਓਏ, ਇੱਧਰ ਆਓ। ਯੂ ਆਇਓ, ਆਪਣਾ ਨਾਮ ਬੋਲੋ।
ਦਿਵਿਅਮ।
ਇੱਧਰ ਦਿਵਿਆਮ। ਦਿਵਿਆਮ, ਤੁਸੀਂ ਕਿੰਨੇ ਚਿਰ ਤੋਂ ਜਿਮ ਆ ਰਹੇ ਹੋ? ਇੱਕ ਮਹੀਨਾ ਹੋ ਗਿਆ ਕਿ 2 ਮਹੀਨੇ ਹੋ ਗਏ ਆ?
ਇੱਕ ਮਹੀਨਾ।
ਜਿਹੜੇ ਤੁਹਾਡੇ ਮਸਲ, ਜਿਸ ਤਰ੍ਹਾਂ ਤੁਸੀਂ ਪਹਿਲੇ ਦਿਨ ਆਏ ਸੀ, ਤੁਸੀਂ ਬੈਠ ਨਹੀਂ ਸਕਦੇ ਸੀ, ਚਿਨ ਅਪ ਨਹੀਂ ਲਾ ਸਕਦੇ ਸੀ, ਹੁਣ ਤੁਸੀਂ ਇੱਕ ਮਹੀਨੇ ਬਾਅਦ ਕੋਈ ਨਾ ਕੁਛ ਲਟਕ ਲੈਂਦੇ ਜੇ, ਡਿੱਗਦੇ ਨਹੀਂ ਜੇ?
ਨਹੀਂ।
ਪਹਿਲੇ ਤੁਸੀਂ ਡਿੱਗੇ, ਪਹਿਲੇ ਡਿੱਗ ਪਏ ਸੀ, ਦੋ ਵਾਰੀ ਡਿੱਗੇ ਵੀ ਜੇ। ਤੁਸੀਂ ਦੱਸੋ ਵਲੌਗ ਦੇ ਵਿੱਚ ਤੁਹਾਨੂੰ ਕੀ ਫਰਕ ਪਿਆ ਜਿਮ ਆਉਣ ਨਾਲ, ਵਰਕਆਊਟ ਕਰਨ ਨਾਲ, ਤੁਹਾਨੂੰ ਕੀ ਇੰਪਰੂਵਮੈਂਟ ਹੋਈ ਜਿਮ ਆਉਣ ਨਾਲ?
ਬੜਾ ਵਧੀਆ ਲੱਗਿਆ।
ਵਧੀਆ ਲੱਗਾ। ਗਰਮੀ ਤਾਂ ਨਹੀਂ ਲੱਗਦੀ?
ਨਹੀਂ।
ਏਸੀ ਚਲਾ ਦਈਏ?
ਨਹੀਂ।
ਏਸੀ ਨਹੀਂ ਚਲਾਈਏ ਕਹਿੰਦਾ। ਵੇਖ ਲਓ, ਮਈ ਦਾ ਮਹੀਨਾ, ਮੁੰਡਾ ਕਹਿੰਦਾ ਏਸੀ ਨਹੀਂ ਚਲਾਉਣਾ। ਥੋੜਾ ਵਲੌਗ ਦੇ ਵਿੱਚ ਇੱਕ ਯੂਥ ਨੂੰ ਮੋਟੀਵੇਸ਼ਨ ਦਿਓ, ਥੋੜਾ ਲਮਕ ਕੇ ਦਿਖਾਓ। ਇਹ ਤੁਸੀਂ ਹੁਣ ਲਮਕ ਲੈਂਦੇ। ਆਓ, ਆਓ, ਆਓ। ਆਹ ਦੇਖੋ ਲੜਕਾ, ਕੈਮਰਾ ਨਾ ਮੇਰਾ ਫੋਟੋ ਤੇ ਆਈ ਨਹੀਂ, ਬਹੁਤ ਸੋਹਣਾ। ਉੱਪਰ ਜਾ। ਓ ਬੱਲੇ ਬੱਲੇ। ਕਲੈਪਿੰਗ, ਤਾੜੀ ਮਾਰ ਦਿਓ।
ਇਹ ਪਹਿਲਾਂ ਪੈਰਾਂ ਭਾਰ ਨਹੀਂ ਬਹਿ ਸਕਦਾ ਜੀ, ਠੀਕ ਆ? ਸਾਡੀ ਗਰੰਟੀ ਹੈ ਕਿ 3 ਮਹੀਨਿਆਂ ਬਾਅਦ ਮੁੰਡਾ ਪੂਰਾ ਠੀਕ ਕਰ ਦਾਂਗੇ। ਥੋੜਾ ਕੱਟ ਮਾਰੋ। ਆਹ ਵੇਖੋ, ਛੋੜੂਗਾ ਆਪਕੋ? ਛੋੜੂ? ਇੱਥੇ ਮਾਰੋਗੇ। Very good, very good. ਆਹ ਦੇਖ ਲਓ, ਇਹ ਰਿਜ਼ਲਟ ਇਹਦੇ ਸਾਹਮਣੇ ਜੇ। You are satisfied? ਆਹ ਦੇਖੋ ਸਾਡਾ ਸ਼ੇਰ, ਬਾਡੀ ਚੈੱਕ ਕਰੋ, ਕ੍ਰਿਕਟਰ, ਆਲ ਰਾਊਂਡਰ, ਨਾਲ ਬੋਲਿੰਗ, ਨਾਲ ਬੈਟਿੰਗ। ਅੱਛਾ, ਸਾਰਾ ਆਲ ਰਾਊਂਡਰ। ਤੇ ਇਹ ਲੜਕਾ ਵੀ ਦੁਪਹਿਰੇ ਟਾਈਮ ਚੈੱਕ ਕਰ ਲਓ, 3, 3:30 ਵਜੇ ਵਰਕਆਊਟ ਕਰਦਾ। ਓਕੇ ਰਿਪੋਰਟ ਆ, ਅੱਜ ਕੱਲ੍ਹ ਦੇ ਯੂਥ ਨੂੰ ਵੱਡਾ ਮੈਸੇਜ ਆ। ਬਾਕੀ ਵਲੌਗ ਆਪਾਂ ਕੋਸ਼ਿਸ਼ ਕਰਾਂਗੇ ਜੇ ਫਿਲਹਾਲ ਹਫ਼ਤੇ ਵਿੱਚ ਤਿੰਨ ਦਿਨ ਪਾਵਾਂਗੇ, ਮੁੜ ਕੇ ਡੇਲੀ ਆਪਾਂ ਵਲੌਗ ਪਾਇਆ ਕਰਾਂਗੇ, ਕਿਉਂਕਿ ਇੰਨੇ ਫੋਨ, ਇੰਨੇ ਮੈਸੇਜ, ਪਰ ਰੁਝੇਵਾਂ ਇੰਨਾ ਬਿਜ਼ੀ ਵੀ YouTube ਤੋਂ ਦੂਰ ਹੀ ਹੋ ਗਏ ਆ।
ਸਾਡਾ ਮੋਨੀਟਾਈਜ਼ ਹੋ ਗਿਆ, ਸਾਡਾ ਇੰਟਰਸਟ ਖਤਮ ਹੋ ਗਿਆ।
ਸਹੀ ਗੱਲ ਆ, ਸਾਰਾ ਕੁਝ ਹੋ ਗਿਆ, ਪੇਜ ਵੀ ਮੋਨੀਟਾਈਜ਼ ਹੋ ਗਿਆ, ਸਬਸਕ੍ਰਾਈਬ 6000, 7000 ਹੋ ਗਏ।
ਪਹਿਲੇ ਜਦੋਂ ਨਹੀਂ ਨਾ ਆਇਆ, ਸਾਨੂੰ ਜ਼ਿਆਦਾ ਮਜ਼ਾ ਆਉਂਦਾ ਸੀ ਕਿ ਹੁਣ ਪਾਣਾ, ਪਾਣਾ, ਪਾਣਾ।
ਪਰ ਇਹ ਨਾ ਵੇਖੋ, ਹੁਣ ਬੱਚਿਆਂ ਦੀਆਂ ਕਲਾਸਾਂ, ਵੱਡਿਆਂ ਦੀਆਂ, ਤੇ ਬਾਕੀ ਤੁਹਾਨੂੰ ਸਾਰਿਆਂ ਨੂੰ ਬੜੀ ਖੁਸ਼ੀ ਹੋਏਗੀ ਕਿ ਮਹਾਰਾਜ ਦੀ ਕਿਰਪਾ ਨਾਲ, ਤੁਹਾਡਾ ਸਹਿਯੋਗ ਨਾਲ ਆਪਾਂ ਇੱਕ ਬੱਚਿਆਂ ਦਾ ਜਿਮ ਖੋਲ੍ਹਣ ਜਾ ਰਹੇ ਹਾਂ, ਜਿਹੜਾ ਕਿ ਆਪਣੇ ਅੰਮ੍ਰਿਤਸਰ ਦੇ ਵਿੱਚ ਸਿਰਫ ਇੱਕੋ ਹੀ ਜਿਮ ਹੋਏਗਾ, ਜਿਹਦੇ ਵਿੱਚ 5 ਸਾਲ ਤੋਂ ਲੈ ਕੇ ਤੇ 15 ਸਾਲ ਤੱਕ ਬੱਚੇ ਆਉਣਗੇ। 5 ਸਾਲ ਦਾ ਬੱਚਾ ਵੀ ਆਏਗਾ। ਜੇ ਗੋਰੇ 3 ਸਾਲ ਦੇ ਸਵਿਮਿੰਗ ਕਰ ਸਕਦੇ ਆ, ਤੇ ਇੰਡੀਆ ਨੂੰ ਕੀ ਹੋਇਆ?
ਕਿਆ ਬਾਤ।
ਤੇ ਮੈਂ ਅੱਤ ਕਰਾਊਂਗਾ, ਸਿਰਾ ਸਿਰਾ ਕਰਾਊਂਗਾ। Come on baby, hello. Bicep pose ਦਿਖਾਓ ਆਪਣਾ। ਇਹ ਵੀ ਲੜਕਾ ਨਾ ਸੁਣਦਾ ਨਾ ਬੋਲਦਾ। ਬਾਕੀ ਜੋ ਜੋ ਲੜਕੇ ਆਉਣਗੇ, ਅੱਜ ਆਪਾਂ ਤੁਹਾਨੂੰ ਪੰਜਾਂ ਸੱਤਾਂ 10 ਲੜਕਿਆਂ ਨੂੰ ਇੰਟਰੋਡਿਊਸ ਕਰਾਵਾਂਗੇ। ਬਾਕੀ ਤਾਂ ਆਪਾਂ ਵਰਕਆਊਟ ਕਰਨ ਲੱਗੇ ਹਾਂ, ਤੁਹਾਨੂੰ ਮਿਲਦੇ ਹਾਂ ਬ੍ਰੇਕ ਤੋਂ ਬਾਅਦ।
ਇਹ ਚਾਲੂ ਜੇ ਦੋਵੇਂ।
ਲਓ ਜੀ, ਅੱਜ ਦਾ ਚੈਲੰਜ ਆ ਗਿਆ ਜੀ 15, 16, 17 ਸਾਲ ਦੇ ਮੁੰਡਿਆਂ ਵਾਸਤੇ। 3 ਵਜੇ ਦੁਪਹਿਰ ਦੀ ਧੁੱਪ ਤੇ ਸਟਾਈਲ ਚੈੱਕ ਕਰੋ ਮੁੰਡੇ ਦਾ। ਵੱਧ ਤੋਂ ਵੱਧ ਵੀਡੀਓ ਸੈਂਡ ਕਰੋ, ਤੁਹਾਡੀਆਂ ਸਟੋਰੀਆਂ ਲਾਵਾਂਗੇ। ਮੋਟੀਵੇਸ਼ਨ ਵਾਸਤੇ ਸਾਨੂੰ ਮਿਲੋ। ਜਿੰਨੇ ਵੀ ਵੀਰ ਏਦਾਂ ਡੰਡ ਲਾਉਣਗੇ, ਉਹਨਾਂ ਨੂੰ ਆਪਾਂ ਟਰੋਫੀ ਦੇ ਕੇ, ਟੀ-ਸ਼ਰਟ ਦੇ ਕੇ, ਬੈਗ ਦੇ ਕੇ ਸਨਮਾਨਿਤ ਕਰਾਂਗੇ ਤੇ ਨਾਲ ਸਟੋਰੀਆਂ ਲਾਵਾਂਗੇ। ਜਸਟ ਇੱਕ ਚੈਲੰਜ ਫਾਰ ਮੋਟੀਵੇਸ਼ਨ। ਵਲੌਗ ਚੱਲ ਰਿਹਾ ਨਾਲ ਦੀ ਨਾਲ YouTube ਤੇ। ਜੇ ਵੱਡੇ ਵਲੌਗ ਵੇਖਣੇ ਹੋਣ, ਵੀਡੀਓ ਵੇਖਣੀਆਂ ਹੋਣ, Rana The Rock Health Club channel ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਵਾਚਿੰਗ ਕਰੋ ਤੇ ਫੁੱਲ YouTube ਤੇ ਸਾਡੀਆਂ ਵੀਡੀਓ ਵੇਖੋ। ਆਪਾਂ ਵਲੌਗ ਸਟਾਰਟ ਕਰਤੇ ਆ ਤੇ ਆਪਾਂ ਮੁੰਡਿਆ ਸਟਾਰਟ ਕਰ ਦੇਣਾ ਈ ਤੇ ਬੈਲੈਂਸ ਬਣਾ ਕੇ ਰੱਖੀਂ, ਠੀਕ ਆ? ਸੇਫਟੀ ਪਹਿਲਾਂ, ਬਾਕੀ ਕੰਮ ਬਾਅਦ ਚ, ਠੀਕ ਆ? ਸੱਟ ਤੋਂ ਬਚਾ ਕੇ ਰੱਖਣਾ, ਬੈਲੈਂਸ ਰੱਖਣਾ, ਕੋਈ ਚੱਕਰ ਨਹੀਂ। 1, ਥੱਲੇ ਆਈਓ। ਨੱਪ ਕੇ ਮੁੰਡਿਆ। ਕਰੀਏ? ਚੱਲ, ਧਿਆਨ ਨਾਲ। 1, 2, 3। ਓ ਬੱਲੇ, ਏ ਆ, ਥੱਲੇ ਆ। ਇਹ ਤਾਂ ਈਜ਼ੀ ਹੋਏ, ਤੂੰ ਤਾਂ 100 ਇੱਟਾਂ ਲਾਹਦਾ। ਕਿਆ ਬਾਤ, ਇੱਕ ਵਾਰੀ ਫੇਰ ਇੱਟਾਂ ਲਿਆ। ਲਾ ਜੋੜ ਫੇਰ, ਹਾਂ, ਜੋੜ ਜੋੜ ਕੇ। ਇੱਥੇ ਰੱਖ, ਕਿਆ ਬਾਤ, ਬਹੁਤ ਵਧੀਆ। ਫੇਰ, ਕਿਆ ਬਾਤ, ਏ ਫੇਰ, ਏ ਇੱਥੇ ਰੱਖ, ਬੈਲੈਂਸ ਬਣਾਈ ਇੱਟਾਂ, ਇੱਟਾਂ ਖੱਬੇ ਬੰਨੇ ਬੈਲੈਂਸ। ਹਾਂ, ਬਣਾਈ, ਬਣਾਈ, ਬਣਾ ਕੇ। ਚੱਲ, ਇੱਕ ਰਹਿ ਗਈ ਹੋਰ ਹੁਣ। ਏ ਮਾਰ ਦੇ, ਮਾਰ ਦੇ, ਚੁੱਕ ਦੇ। ਚੱਲ ਕੋਈ ਨਹੀਂ। ਇੱਕ ਬਾਈਸੈਪ ਪੋਜ਼ ਮਾਰ ਦੇ।
ਬਹੁਤ ਵਧੀਆ। ਠੀਕ ਹੈ। ਤੁਹਾਡੀ ਇਹ ਕਮਾਂਡੋ ਦੇਖੋ ਕਿੱਡਾ ਵਧੀਆ ਚੱਲ ਰਿਹਾ। ਸਾਰੇ ਬੱਚੇ ਵਰਕਆਊਟ ਕਰ ਰਹੇ ਆ। ਟਾਈਮ 6 ਵੱਜ ਗਏ ਆ। ਬੜੇ ਵੀਰਾਂ ਦੇ, ਬੜਿਆਂ ਭੈਣਾਂ ਦੇ, ਬੜੇ ਬੱਚਿਆਂ ਦੇ ਮੈਸੇਜ ਆਉਂਦੇ ਆ ਕਿ ਸਾਡਾ ਜਿਮ ਦੂਰ ਪੈਂਦਾ ਵਾ, ਅਸੀਂ ਆਊਟ ਆਫ ਡਿਸਟ੍ਰਿਕਟ ਹੈਗੇ ਆ, ਆਪਾਂ ਜਿਮ ਨਹੀਂ ਆ ਸਕਦੇ। ਕਾਫੀ ਚਿਰ ਤੋਂ ਆਪਾਂ ਵਲੌਗ ਨਹੀਂ ਪਾ ਰਹੇ, ਮੈਂ ਥੋੜਾ ਬਾਹਰ ਚਲ ਗਿਆ ਹਾਂ। ਅੱਜ ਦੇ ਵਲੌਗ ਦੇ ਵਿੱਚ, ਇੰਸਟਾਗ੍ਰਾਮ ਤੇ ਵੀਡੀਓ ਛੋਟੀ ਪੈਂਦੀ ਆ, ਅੱਜ ਦੇ ਵਲੌਗ ਦੇ ਵਿੱਚ ਆਪਾਂ ਘਰ ਬਹਿ ਕੇ ਕਿਸ ਤਰ੍ਹਾਂ ਐਕਸਰਸਾਈਜ਼ਾਂ ਲਾਉਣੀਆਂ ਤੇ ਕਿੱਦਾਂ ਇਹ ਵਾਲੀ ਜਿਹੜੀਆਂ ਪੇਟ ਦੀ ਐਕਸਰਸਾਈਜ਼ਾਂ ਵਾ, ਹੁਣ ਆਪਾਂ ਪਹਿਲਾਂ ਸਾਈਡਾਂ ਲਾਵਾਂਗੇ। ਆਹ ਵਾਲੀਆਂ ਸਾਈਡਸ ਹੁੰਦੀਆਂ, ਇੱਕ ਦਿਨ ਘਰ ਦੇ ਵਿੱਚ ਸਾਈਡਾਂ ਲਾਓ ਤੇ ਇੱਕ ਦਿਨ ਮਿਡਲ, ਅੱਪਰ ਤੇ ਲੋਅਰ। ਤੇ 22 ਘੰਟੇ ਡਿਸਿਪਲਨ ਦੇ ਵਿੱਚ ਫੈਟਸ ਬਿਲਕੁਲ ਅਵੋਇਡ ਕਰ ਦਿਓ, ਫਾਈਬਰ ਤੇ ਪ੍ਰੋਟੀਨ ਵਧਾ ਦਿਓ ਤੇ ਰਾਤ ਦਾ ਖਾਣਾ ਬੰਦ ਕਰ ਦਿਓ, ਸਬਜ਼ੀ ਤੇ ਸਲਾਦ, ਠੀਕ ਆ? ਚਲੋ ਜੀ, ਆਇਓ ਸਰਬਜੀਤ ਸਿੰਘ ਜੀ, ਸਾਡਾ ਟਾਈਗਰ ਗਰੁੱਪ ਦਾ ਬੰਦਾ। ਸਭ ਤੋਂ ਪਹਿਲਾਂ ਟਵਿਸਟ ਕਰੋ। ਆਹ ਜਿਹੜੀ ਚੀਜ਼ ਹੈ, ਟਵਿਸਟ ਕਰਕੇ ਦੱਸੋ, ਟਵਿਸਟ ਸਾਈਡ, ਹਾਂ, ਟਵਿਸਟ, ਟਵਿਸਟ, ਟਵਿਸਟ। ਇਹ ਤੋਂ ਬਾਅਦ ਆਪਾਂ ਛੋਟੇ ਛੋਟੇ ਬਣਾਵਾਂਗੇ ਕਲਿੱਪ। ਇਹਦੇ ਨਾਲ ਆਪਾਂ ਕਰਾਂਗੇ ਸਾਈਡਾਂ ਸ਼ੁਰੂ। 4 ਤੋਂ 5 ਮਿੰਟ ਆਪਾਂ ਕਰਨੀ ਆ ਟਵਿਸਟ। ਆਹ ਜਿਹੜੀ ਚੀਜ਼ ਆ, ਪੂਰੀ ਮੂਵਮੈਂਟ ਕਰਨੀ ਆ। ਹੁਣ ਆਪਾਂ 2 ਫੁੱਟ ਲੱਤਾਂ ਖੋਲ੍ਹ ਲੈਣੀਆਂ, ਸਾਈਡਾਂ ਲਾਓ। ਖੜੇ ਹੋ ਗਏ, ਸਿੰਗਲ ਸਿੰਗਲ ਸਾਈਡ। ਘਰ ਦੇ ਵਿੱਚ ਆਪਣਾ ਇੱਟਾਂ ਫੜ ਲਓ, ਵੇਲਣਾ ਫੜ ਲਓ, ਚਕਲਾ ਫੜ ਲਓ। 25 ਤੋਂ 30 ਰੈਪੀਟੀਸ਼ਨ ਇੱਧਰ, 25 30 ਇੱਧਰ। ਅਗਲਾ 25 ਤੋਂ 30 ਰੈਪੀਟੀਸ਼ਨ। ਸਾਈਡ ਰੋਟੇਟ ਕਰਨਾ ਵਾ ਆਪਾਂ। 25 ਤੋਂ 30 ਰੈਪੀਟੀਸ਼ਨ ਇਹਦੇ ਤੇ ਤਿੰਨ ਸੈੱਟ। ਅਗਲਾ। ਮੈਟ ਲੈ ਲਓ ਘਰ ਦੇ ਵਿੱਚ, ਤਲਾਈ ਵਿਛਾ ਲਓ, ਰਜਾਈ ਵਿਛਾ ਲਓ ਤੇ ਭਾਵੇਂ ਉਦਾਂ ਲੰਮੇ ਪੈ ਜਾਓ ਫਰਸ਼ ਤੇ। ਦੇਖੋ, ਕੈਮਰਾਮੈਨ ਨੂੰ ਕਹੋ ਕੈਮਰਾ ਮਾਰੇ। ਇਹ ਚੀਜ਼ ਨੂੰ ਆਪਾਂ ਥੋੜਾ ਅਪ ਡਾਊਨ, ਬਸ ਇੱਕ ਦੋ ਰੈਪੀਟੀਸ਼ਨ ਲਾਈਓ ਨਾ, ਬਾਕੀ ਆਪਾਂ 15 ਤੋਂ 20 ਰੈਪੀਟੀਸ਼ਨ ਲਾਉਂਦੇ ਆ। ਆਹ ਦੇਖੋ, ਪੋਜੀਸ਼ਨ ਚੈੱਕ ਕਰੋ ਕੈਮਰਾਮੈਨ ਮਾੜੀ ਮਾੜੀ। ਮੇਰੇ ਤੇ ਕੈਮਰਾ ਭਾਵੇਂ ਘੱਟ ਮਾਰੋ, ਮੈਂ ਤੇ ਬੋਲੀ ਜਾਣਾ। ਚੇਂਜ। ਪੁੱਠੇ ਲੰਮੇ ਪੈ ਕੇ ਆਪਾਂ ਪੋਲੇ ਪੋਲੇ ਟਵਿਸਟ ਕਰ ਸਕਦੇ ਆ, ਪਰ ਜਿਹੜੇ ਇਹ ਵਾਲੇ ਵਰਕਆਊਟ ਆ, ਸਭ ਤੋਂ ਪਹਿਲਾਂ ਬਾਡੀ ਨੂੰ ਵਾਰਮ ਅਪ ਕਰਨਾ ਬਹੁਤ ਜ਼ਰੂਰੀ ਆ, ਕਿਉਂਕਿ ਬਾਅਦ ਵਿੱਚ ਸਾਨੂੰ ਮਸਲ ਇੰਜਰੀ ਨਹੀਂ ਹੁੰਦੀ। ਇਹ ਸੀ ਸਾਡੀਆਂ ਅੱਜ ਦੀਆਂ ਕੋਈ ਸਾਈਡ ਦੀਆਂ ਐਕਸਰਸਾਈਜ਼ਾਂ। ਜਿਹੜਾ ਆਪਣਾ ਸਾਈਡਾਂ ਦੇ ਆਹ ਵਾਲਾ ਟਾਇਰ ਬਣਿਆ ਹੁੰਦਾ, ਇਹ ਟਾਇਰ ਨੂੰ ਆਪਾਂ ਟਿਊਬਲੈਸ ਟਾਇਰ ਕਿੱਦਾਂ ਬਣਾ ਸਕਦੇ ਆ ਤੇ ਕਿੱਦਾਂ ਆਪਣਾ ਕਮਰ ਜਿਹੜੀ ਆ, ਲੱਕ 28 ਕੁੜੀ ਦਾ, 47 ਵੇਟ ਕੁੜੀ ਦਾ, ਬੈਲੀ ਫੈਟ, ਮਿਡਲ ਤੇ ਅੱਪਰ। ਆਓ ਜੀ, ਖੜੇ ਹੋ ਕੇ ਪਹਿਲਾਂ ਆਪਾਂ ਕ੍ਰਾਸ ਲੈਗ ਕਰਨੀ ਆ। 1, ਭੰਗੜਾ ਨਾਲ, 1 2 1 2 1 2। 5 ਮਿੰਟ, 4 ਮਿੰਟ ਸਟੈਮਿਨਾ ਬਣਾਓ ਤੇ ਇਹ ਵਾਲੀ ਐਕਸਰਸਾਈਜ਼ ਕਰੋ। ਉਸ ਤੋਂ ਬਾਅਦ ਆਪਾਂ ਖੜੇ ਹੋ ਕੇ ਸਿੰਗਲ ਸਿੰਗਲ ਲੈਗ ਰੇਜ਼, ਖੜੇ ਸਟੈਂਡਿੰਗ 8 8, ਇਹਦੇ ਵੀ ਆਪਾਂ 4 ਤੋਂ 5 ਮਿੰਟ। ਉਸ ਤੋਂ ਬਾਅਦ ਆਪਾਂ ਅਪ ਡਾਊਨ, ਅਪ ਡਾਊਨ, ਇਹ ਵੀ 4 ਤੋਂ 5 ਮਿੰਟ। ਇਸ ਤੋਂ ਬਾਅਦ ਆਪਾਂ ਮੈਟ ਲੈ ਲੈਣਾ ਤੇ ਫਰਸ਼ ਤੇ ਆ ਜਾਣਾ। ਲੰਮੇ ਪੈ ਕੇ ਸਭ ਤੋਂ ਪਹਿਲਾਂ ਬੈਸਟ ਐਕਸਰਸਾਈਜ਼ ਦਾ leg raise, repetition 10 to 15 leg raise। Position check ਕਰੋ, ਵਾਰਮ ਅਪ ਇਹਦੇ ਵਿੱਚ ਵੀ ਹੋਣਾ ਵਾ, ਇੱਕ ਦਿਨ ਸਾਈਡਾਂ ਲਾਉਣੀਆਂ ਤੇ ਇੱਕ ਦਿਨ ਆਪਾਂ ਲਾਉਣਾ ਮਿਡਲ, ਅੱਪਰ ਤੇ ਲੋਅਰ, ਠੀਕ ਆ? ਅੱਜ ਕੱਲ੍ਹ ਥੋੜੇ ਕੋਚ ਸਾਹਿਬ ਟਰਾਂਸਫਰਮੇਸ਼ਨ ਦੇ ਵਿੱਚ ਹੈਗੇ ਆ। ਮੈਂ ਕੋਸ਼ਿਸ਼ ਕਰਨੀ ਗਰਮੀਆਂ 'ਚ ਆਪਣਾ 5 ਕਿਲੋ ਭਾਰ ਹੋਰ ਘਟਾਉਣਾ, ਕਿਉਂਕਿ ਹੁਣ ਕੰਪੀਟੀਸ਼ਨ ਕੋਈ ਨਹੀਂ ਹੈਗਾ। ਹੁਣ ਬਸ Fitness, Fitness, Fitness. Parmeet ਜੀ ਵੀ ਆ ਚੁੱਕੇ ਆ ਸਾਡੇ ਵਿੱਚ। ਇਹ ਵੀ ਰੈਪੀਟੀਸ਼ਨ ਜਿਹੜੇ 10 ਤੋਂ 15। ਚੇਂਜ। ਹੁਣ ਆਪਾਂ ਕਲੋਜ਼ ਲੈਗ ਰੇਜ਼ ਕਰੰਚ ਕਰਨਾ, ਕਲੋਜ਼, ਹਾਂ, up down, legs single, rotate by single single leg raise, one, ਹਾਂ, ਦੇਖੋ ਕਿਆ ਬਾਤ, ਇਹ ਵੀ 10 ਟੂ 15। ਬਸ ਇੱਕ ਇੱਕ ਦੋ ਦੋ ਲਾਈ ਜਾਓ, ਬਾਕੀ ਆਪਾਂ ਦੱਸੀ ਜਾਵਾਂਗੇ, ਠੀਕ ਆ? ਇਸ ਤੋਂ ਬਾਅਦ ਹਾਫ ਕਰੰਚਸ ਕਰੋ, ਹਾਫ। ਹਾਂ, ਫੁੱਲ ਕਰ ਲਓ ਪਹਿਲਾਂ। ਇਹਦੇ ਵੀ 10 ਤੋਂ 15 ਰੈਪੀਟੀਸ਼ਨ ਆਪਾਂ ਕਰਨੇ ਆ। ਹੁਣ ਲੈਗਸ ਆਪਾਂ ਫੋਲਡ ਕਰ ਲੈਣੀ ਆ, ਫੋਲਡ ਕਰ ਲਓ, ਲੰਮੇ ਪੈ ਜਾਓ। ਹੁਣ ਅੱਪਰ ਹਾਫ, ਹਾਫ, ਕੱਲਾ ਹਾਫ, ਹਾਂ ਬਸ, ਹਾਂ। ਹੁਣ ਆਪਾਂ ਉੱਠਣਾ ਨਹੀਂ ਆ, ਹੁਣ ਹਾਫ ਟੂ ਹਾਫ ਇੰਨਾ ਹੀ। ਆ ਵੇਖੋ, ਸਾਹ ਬਾਹਰ ਨਹੀਂ, ਗਲੂਟਸ ਨਹੀਂ, ਹਾਫ। ਆ ਵੇਖੋ, ਉੱਠੋ ਮਾੜਾ, ਬਸ, ਹਾਂ ਬਸ, ਅਪ, ਹਾਂ ਅਪ। ਚਲੋ ਗਲੂਟਸ ਕਰੋ ਵੀ ਉੱਪਰ, ਹਾਂ, ਡਾਊਨ। ਤੇ last exercise plank, 30 to 50 second plank. ਉੱਠੇ ਰਹੋ, ਬਾਡੀ ਆਪਣੀ ਬਿਲਕੁਲ ਸਟ੍ਰੇਟ ਕਰ ਲਓ, 30 ਤੋਂ 40 ਸੈਕਿੰਡ ਪਲੈਂਕ ਬਣਾਓ। ਬਾਕੀ ਜਿਹੜਾ ਲੂਣ, ਚਿੱਟਾ ਲੂਣ, ਚਿੱਟੀ ਖੰਡ ਬੰਦ ਰੱਖੋ। 22 ਘੰਟੇ ਡਿਸਿਪਲਿਨ ਵਿੱਚ ਰਹਿਣਾ ਵਾ। ਤਲਿਆ ਫਰਾਇਆ ਖਾਣਾ ਨਹੀਂ ਆ, ਫਾਸਟ ਫੂਡ, ਜੰਕ ਫੂਡ ਖਾਣਾ ਨਹੀਂ ਆ। ਪੋਹਾ ਲੈ ਲਓ, ਵੈਜੀਟੇਬਲ ਸੂਪ ਲੈ ਲਓ, ਲੌਕੀ ਦਾ ਸੂਪ ਲੈ ਲਓ। ਸਵੇਰੇ ਤੁਹਾਨੂੰ ਮੈਂ ਦੱਸਿਆ, ਸੌਂਫ, ਜੀਰਾ, ਜਵੈਣ, ਨਿੰਬੂ ਨਿਚੋੜ ਕੇ ਉਹਦੇ ਵਿੱਚ ਥੋੜਾ ਅਦਰਕ ਦਾ ਰਸ ਪਾ ਕੇ ਜਿੰਨਾ ਵੇਟ ਘਟਾਉਣਾ, ਕਾਲੀ ਮਿਰਚ ਪਾ ਕੇ ਪੀਓ। ਨਾਲ ਪੰਜ ਬਦਾਮ ਦੀਆਂ ਗਿਰੀਆਂ ਰਾਤ ਨੂੰ ਭੇ ਕੇ, ਨਾਲ ਔਲਾ, ਕਿਆ ਬਾਤ ਆ, ਐਂਡ ਹੋ ਜਾਏਗਾ। ਠੀਕ ਆ? ਦਹੀਂ ਖਾਣਾ, ਸ਼ੱਕਰ ਜਾਂ ਕਾਲੀ ਮਿਰਚ, ਤੇ ਦੁੱਧ ਪੀਣਾ ਤੇ ਪਲੇਨ, ਉਹਦੇ ਵਿੱਚ ਮਿੱਠਾ ਨਹੀਂ ਪਾਉਣਾ। ਜੇ ਚਾਹ ਪੀਣੀ ਆ, ਉਹਦੇ ਵਿੱਚ ਵੀ ਦੁੱਧ ਨਹੀਂ ਪਾਉਣਾ। ਜਿਹੜੇ ਚਾਹ ਦੇ ਸ਼ੌਕੀਨ ਆ, ਬਲੈਕ ਟੀ ਜਿਹੜੀ ਉਹ ਯੂਜ਼ ਕਰ ਸਕਦੇ ਆ, ਪਰ ਗਰਮੀ ਬਹੁਤ ਆ, ਉਹਦੇ ਵਿੱਚ ਇੱਕ ਨਿੰਬੂ ਨਿਚੋੜ ਲਓ, ਵਿਟਾਮਿਨ ਸੀ ਬੈਸਟ ਆ। ਫਰੂਟਾਂ ਵਿੱਚੋਂ ਬਨਾਨਾ ਥੋੜਾ ਅਵਾਇਡ ਰੱਖੋ, ਕਿਉਂਕਿ ਉਹਦੇ ਵਿੱਚ ਕਾਰਬੋਹਾਈਡਰੇਟਸ ਆ। ਪਲੈਂਕ ਸਾਹਿਬ ਵੀ ਖੜੇ ਹੋ ਜਾਓ, ਤੁਸੀਂ ਪਲੈਂਕ ਬਣਾ ਕੇ ਜਾਓ। ਇਹ ਵਾਲੇ ਆ, ਘਰ ਵਿੱਚ ਆਪਾਂ ਵਰਕਆਊਟ ਕਰਕੇ ਤੇ ਆਪਣਾ ਵੇਟ ਲੂਜ਼ ਕਰ ਸਕਦੇ ਆ। ਸਿਰਫ ਇਹ ਐਕਸਰਸਾਈਜ਼ ਕਰਕੇ ਵੇਟ ਨਹੀਂ ਘਟਦਾ, 22 ਘੰਟੇ ਤੁਹਾਨੂੰ ਆਪਣਾ ਡਿਸਿਪਲਿਨ ਵਿੱਚ ਰਹਿਣਾ ਪੈਣਾ ਵਾ। ਜਿਹੜੇ ਵੀ ਜਿਮ ਜਾਂਦੇ ਜੇ, ਜਿਮ ਜਾਓ, ਘਰ ਵਿੱਚ ਐਕਸਰਸਾਈਜ਼ ਲਾਓ। ਅੱਜ ਦਾ ਵਲੌਗ ਇੰਨਾ ਹੀ ਆ। Thank you so much.
Always moving on, feel I don't belong. Tell my thoughts to move along. Push myself to be the best, die with no regrets. Live with every breath, see my message.